ਨਗਰ ਕਾਰਪੋਰੇਸ਼ਨ ਪਟਿਆਲਾ ਦੇ ਦਫ਼ਤਰ ਦੇ ਵਿੱਚ ਉਸ ਵੇਲੇ ਹਫੜਾ ਤਫੜੀ ਮਚ ਗਈ ਜਦੋਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਅਚਾਨਕ ਛਾਪੇਮਾਰੀ ਕੀਤੀ ਗਈ ਐਸਾ ਛਾਪੇਮਾਰੀ ਦੌਰਾਨ ਵਿਜੀਲੈਂਸ ਵਿਭਾਗ ਦੀਆਂ ਅਧਿਕਾਰੀਆਂ ਨੇ ਸਿਵਲ ਵਿਭਾਗ ਦੇ ਜੈ ਜਤਿੰਦਰ ਕੁਮਾਰ ਉਰਫ ਸ਼ੈਲੀ ਨੂੰ 50000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹਾਥੀ ਕਾਬੂ ਕਰ ਲਿਆ ਇਸ ਮੌਕੇ ਤੇ ਵਿਜੀਲੈਂਸ ਵਿਭਾਗ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਜੈ ਜਤਿੰਦਰ ਦੇ ਕੋਲ ਬਟਾਲਾ ਕਾਰਪੋਰੇਸ਼ਨ ਸਮੇਤ ਪਟਾਣਕੋਟ ਕਾਰਪੋਰੇਸ਼ਨ ਦਾ ਵੀ ਚਾਰਜ ਹੈ ਅਤੇ ਇਹਨਾਂ ਦੇ ਵੱਲੋਂ ਸ਼ਿਕਾਇਤ ਕਰਤਾ ਹਰਪਾਲ ਸਿੰਘ ਦੇ ਕੋਲੋਂ ਉਸ ਦੇ ਕੰਮ ਸਰਕਾਰੀ ਜ਼ਮੀਨ ਵਿੱਚ ਜੋ ਕਿ ਕਲੋਨੀ ਦੇ ਵਿੱਚ ਆ ਰਹੀ ਸੀ ਉਸ ਨੂੰ ਬਦਲਣ ਖਾਤਰ 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਜਿਸ ਦੇ ਵਿੱਚੋਂ 50 ਹਜ਼ਾਰ ਦੀ ਰਿਸ਼ਵਤ ਲੈਂਦੇ ਜੀ ਜਤਿੰਦਰ ਕੁਮਾਰ ਨੂੰ ਰੰਗੇ ਹੱਥੀ ਕਾਬੂ ਕੀਤਾ ਗਿਆ ਤੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸੋ ਬਟਾਲਾ ਦੇ ਨਗਰ ਕਾਰਪੋਰੇਸ਼ਨ ਦਫਤਰ ਦੇ ਵਿੱਚ ਵਿਜੀਲੈਂਸ ਦੀ ਛਾਪੇ ਮਾਰੀ ਸਿਵਲ ਵਪਾਰ ਦੇ ਜੀ ਜਤਿੰਦਰ ਕੁਮਾਰ ਨੂੰ ਕਾਬੂ ਕੀਤਾ ਗਿਆ 50 ਹਜ਼ਾਰ ਦੀ ਰਿਸ਼ਵਤ ਸਮੇਤ ਇਸ ਨੂੰ ਰੰਗੇ ਹੱਥੀ ਕਾਬੂ ਕੀਤਾ 1 ਲੱਖ ਰੁਪਏ ਦੀ ਰਿਸ਼ਵਤ ਇਸ ਦੇ ਕੋਲੋਂ ਮੰਗੀ ਗਈ ਸੀ। ਮੈਂ ਇਨਸਪੈਕਟਰ ਅਨਜੇ ਸਿੰਘ ਨਾਮ ਮੇਰਾ ਹੈ ਸਰ ਇਹ ਆਪਣੇ ਜਹੀ ਪੋਸਟਡ ਨੇ ਇਥੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਤੇ ਕਿ ਉਹਨਾਂ ਕੋ ਪਠਾਨਕੋਟ ਚਾਰਜ ਹੈ ਜੀ ਇੱਕ ਪਠਾਨਕੋਟ ਤੋਂ ਸਾਡੇ ਕੰਪਲੇਨੈਂਟ ਸੀਗੇ ਹਰਪਾਲ ਸਿੰਘ ਇਹ ਉਹਨਾਂ ਕੋ ਇੱਕ ਕੰਮ ਦੇ ਬਦਲੇ ਚ ਲੱਖ ਰੁਪਏ ਮੰਗ ਰਹੇ ਸੀਗੇ ਜੀ ਤੇ ਕੱਲ ਇਹਨਾਂ ਦੀ ਉਥੇ ਡੀਲ ਹੋਈ ਸੀਗੀ ਤੇ ਉਹ 50000 ਰੁਪਏ ਉਹਨਾਂ ਕੋ ਰੇਂਜ ਹੋ ਪਾਇਆ ਕਹਿੰਦੇ ਸੀ ਨਹੀਂ ਲੱਖ ਪੂਰਾ ਕਰਕੇ ਮੈਨੂੰ ਦੇ ਦੇ ਉਹ ਅੱਜ ਲੱਖ ਰੁਪਏ ਕਹਿੰਦੇ ਸੀ ਮੈਨੂੰ ਬਟਾਲੀ ਆਫਿਸ ਆ ਕੇ ਦਿਓ ਇਹ ਤਰ੍ਹਾਂ ਮੈਂ ਕੰਮ ਫੇਰ ਕਰਾਂਗਾ ਉਹ ਲੱਖ ਰੁਪਏ ਲੈਂਦੇ ਉਹਨੂੰ ਰੰਗੇਤੀ ਫੜਿਆ ਜੀ ਤੇ ਕੀ ਕਾਇ ਹੋ ਗਈ ਸੀ ਕਰਵਾਈ ਵਿੱਚ ਜੇ ਹੁਣ ਅੱਗੇ ਆਪਣੇ ਮੁਕਦਮਾ ਦਰਜ ਕਰਕੇ ਫਿਰ ਫਿਰ ਦਰਜ ਕਰੀ ਕੰਮ ਇਹਨਾਂ ਦਾ ਕੋਈ ਪਠਾਨਕੋਟ ਦੇ ਰਿਗਾਰਡਿੰਗ ਹੈਗਾ ਸੀ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਕੋਲ ਡਿਊਲ ਚਾਰਜ ਹੈ ਕਿਥੋਂ ਦਾ ਇੱਕ ਪਠਾਨਕੋਟ ਦਾ ਇਹਦਾ ਨਾਂ ਕੀ ਜਾਈਦਾ ਜੀ ਇਹ ਜਤਿੰਦਰ ਕੁਮਾਰ ਰਿਹਾ ਸ਼ੈਲੀ ਕਹਿੰਦੇ ਹਨ ਕਾਰਪੋਰੇਸ਼ਨ 'ਚ ਲੱਗਾ ਹੋਇਆ ਧੰਨਵਾਦ